ਸਰਦਾਰ ਬਲਦੇਵ ਸਿੰਘ सिरसा ਜੀ ਜਿਹੜੇ ਕਿ 12 ਫਰਵਰੀ ਨੂੰ ਖਨੋਰੀ ਮੋਰਚੇ ਤੇ ਉਹਨਾਂ ਨੂੰ ਹਾਰਟ ਦੀ ਸ਼ਿਕਾਇਤ ਆਈ ਸੀ ਉਹਨਾਂ ਨੂੰ ਰਜਿੰਦਰਾ ਮੈਡੀਕਲ ਕਾਲਜ ਜਿਹੜਾ ਹੈ ਦਾਖਲ ਕਰਾਇਆ ਗਿਆ ਸੀ ਪਟਿਆਲਾ ਦੇ ਵਿੱਚ ਤੇ 7 ਦਿਨ ਤੱਕ ਉਹਨਾਂ ਨੂੰ ਉੱਥੇ ਰੱਖਿਆ ਗਿਆ ਲੇਕਿਨ 7 ਦਿਨ ਦੇ ਵਿੱਚ ਡਾਕਟਰ ਗਰੀਸ਼ ਸਾਨੀ ਜੋ ਸੁਪਰਡੈਂਟ ਹੈ ਉਹ ਅੱਜ ਕੱਲ ਅੱਜ ਕੱਲ ਕਰਦੇ ਹੋਏ ਉਹਨਾਂ ਨੂੰ ਸਟੰਟ ਨਹੀਂ ਪਾਇਆ ਗਿਆ ਤੇ ਜਦੋਂ ਵੇਖਿਆ 14 ਤਰੀਕ ਨੂੰ ਪਹਿਲਾਂ ਕਿਹਾ 15 ਨੂੰ ਕਿਹਾ 16 ਨੂੰ ਕਿਹਾ 17 ਨੂੰ ਸਮਾਂ ਵੀ ਦੇ ਦਿੱਤਾ ਵੀ 3 ਵਜੇ ਤਾਨੂੰ ਸਟੰਟ ਪਾਇਆ ਜਾਊਗਾ 17 ਨੂੰ ਨਹੀਂ ਪਾਇਆ ਗਿਆ 18 ਨੂੰ ਸਵੇਰੇ 9 ਵਜੇ ਦਾ ਸਮਾਂ ਦਿੱਤਾ ਗਿਆ ਵੀ ਤੁਹਾਨੂੰ 9 ਵਜੇ ਆਪਰੇਸ਼ਨ ਸੈਂਟਰ ਚ ਲੈ ਜਾਗੇ ਤਾਂ ਵੀ ਸਟੰਟ ਨਹੀਂ ਪਾਇਆ ਗਿਆ ਤੇ ਜਦੋਂ ਬਲਦੇਵ ਸਿੰਘ ਸਿਰਸਾ ਜੀ ਨੇ ਤੇ ਸਾਡੇ ਪਰਿਵਾਰ ਨੇ ਸੋਚਿਆ ਵੀ ਗਰੀਸ਼ ਚਾਨੀ ਜਿਹੜਾ ਸੁਪਰੀਡੈਂਟ ਹੈ ਮੈਡਿਕ ਇਹਦਾ ਰਜਿੰਦਰਾ ਕਾਲਜ ਦਾ ਰਜਿੰਦਰਾ ਮੈਡੀਕਲ ਹਸਪਤਾਲ ਦਾ ਤੇ ਉਹਦੀ ਜਿਹੜੀ ਮੰਚਾ ਠੀਕ ਨਹੀਂ ਲੱਗ ਰਹੀ ਉਹਦੀ ਨੀਅਤ ਤੇ ਸ਼ੱਕ ਹੋਣ ਲੱਗਿਆ ਤੇ ਉਦੋਂ ਹੀ ਉਹਨਾਂ ਨੇ ਆਪਣਾ ਛੁੱਟੀ ਲੈ ਕੇ ਤੇ RAMDAS ਹਸਪਤਾਲ ਸ਼੍ਰੀ ਗੁਰੂ ਰਾਮਦਾਸ ਹਸਪਤਾਲ ਅੰਮ੍ਰਿਤਸਰ ਵਿਖੇ ਵੱਲਾ ਵਿਖੇ ਲੱਗੇ ਤੇ ਜਿੱਥੇ ਕਿ ਅਸੀਂ ਜਦੋਂ ਸਵੇਰੇ ਚੱਲਦੇ ਆ 2.5 ਘੰਟਿਆਂ ਵਿੱਚ ਉੱਥੇ ਪਹੁੰਚ ਜਾਂਦੇ ਆ 3 ਵਜੇ ਅੰਮ੍ਰਿਤਸਰ ਪਹੁੰਚਦੇ ਆ 3 ਵਜੇ ਉਦੋਂ ਹੀ ਪਹੁੰਚਦੇ ਆ ਸਾਰੀ ਆਪਰੇਸ਼ਨ ਸੈਟਰ ਚ ਲੈ ਜਾਂਦੇ ਆ ਪੌਣੇ 5 ਵਜੇ ਉਹ ਸਟੰਟ ਪਾ ਦਿੰਦੇ ਆ ਬਲਦੇਵ ਸਿੰਘ ਸਰਸਾ ਨੂੰ ਤਿੰਨ ਸਟੰਟ ਪਏ ਉਹ ਉਦੋਂ ਹੀ ਜਿਹੜਾ ਆਪਰੇਸ਼ਨ ਸੈਟਰ ਚ ਪੌਣੇ 5 ਵਜੇ ਹੋ ਜਾਂਦਾ ਉਹ ਬਾਹਰ ਆ ਜਾਂਦੇ ਨੇ ਅੱਜ ਕੱਲ ਦਾ ਆਪਰੇਸ਼ਨ ਹੋਇਆ ਬਿਲਕੁਲ ਠੀਕ ਨੇ ਬਾਹਰ ਪਰਿਵਾਰ ਦੇ ਨਾਲ ਗੱਲਬਾਤ ਕਰ ਰਹੇ ਨੇ ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਆਂ ਇਸ ਰਜਿੰਦਰਾ ਹਸਪਤਾਲ ਪਟਿਆਲਾ ਦਾ ਜਿਹੜਾ ਸੁਪਰਡੈਂਟ ਹੈ ਗਰੀ ਸਾਨੀ ਉਸ ਦੀ ਭੂਮਿਕਾ ਬਲਦੇਵ ਸਿੰਘ ਸਿਰਸਾ ਨੂੰ ਲੈ ਕੇ ਸ਼ੱਕੀ ਹੈ ਉਸ ਤੇ ਜਿਹੜੀ ਹੈ ਇਨਕੁਆਰੀ ਪੇਟਾਈ ਜਾਏ ਉਹਦੀ ਜਾਂਚ ਕੀਤੀ ਜਾਵੇ ਅਸੀਂ ਆਪਣੇ ਪੱਧਰ ਤੇ ਵੀ ਦੇਖ ਰਹੇ ਆਂ ਵੀ ਇਹ ਕਿਸ ਨਾਲ ਜੁੜਿਆ ਹੋਇਆ ਹੈ ਆਰਐਸਐਸ ਨਾਲ ਜੁੜਿਆ ਜਾਂ ਕਿਸੇ ਡੇਰਾਵਾਦ ਨਾਲ ਜੁੜਿਆ ਹੋਇਆ ਹੈ ਕਿਸੇ ਨਾਲ ਜੁੜਿਆ ਹੋਇਆ ਹੈ ਕਿਉਂਕਿ ਬਲਦੇਵ ਸਿੰਘ ਸਿਰਸਾ ਬੇਬਾਕੀ ਨਾਲ ਆਪਣੀ ਗੱਲ ਰੱਖਦੇ ਨੇ ਕੋਈ ਵੀ ਸਿੱਖ ਧਰਮ ਦੇ ਖਿਲਾਫ ਬੋਲਦਾ ਉਹਦੇ ਖਿਲਾਫ ਬੋਲਦੇ ਨੇ ਚਾਹੇ ਉਹ ਸਿੱਖ ਦੇਖ ਇਤਿਹਾਸ ਦੀ ਛੇੜ ਛੜ ਕਿਤਾਬਾਂ 'ਚ ਕੀਤੀ ਹੋਏ ਚਾਹੇ ਉਹ ਕੋਈ ਡੇਰੇਵਾਦ ਵਾਲਾ ਸਿੱਖਾਂ ਦੇ ਖਿਲਾਫ ਬੋਲਦਾ ਹੋਵੇ ਚਾਹੇ ਕੋਈ ਡੇਰੇਵਾਲਾ ਜ਼ਮੀਨਾਂ ਨੱਪਦਾ ਹੋਵੇ ਕਿਸਾਨਾਂ ਦੀਆਂ ਉਹ ਸਾਰਿਆਂ ਨਾਲ ਬਿਗਾਕੀ ਨਾ ਬੋਲਦੇ ਨੇ ਚਾਹੇ ਕਿਸਾਨੀ ਅੰਦੋਲਨ ਦੀ ਗੱਲ ਕਰੀਏ ਤੇ ਸਾਨੂੰ ਸ਼ੱਕ ਹੈ ਵੀ ਬਲਦੇਵ ਸਿੰਘ ਸਿਰਸਾ ਨੂੰ ਜਾਣ ਬੁੱਝ ਕੇ ਜਿਹੜਾ ਸੈਂਟ ਨਹੀਂ ਪਾਇਆ ਗਿਆ ਉਹਨਾਂ ਦੀ ਜ਼ਿੰਦਗੀ ਨਾਲ ਖਲਵਾੜ ਕੀਤਾ ਗਿਆ ਉਹਨਾਂ ਨੂੰ ਕੋਈ ਨਾ ਕੋਈ ਸ਼ਕਤੀ ਜਿਹੜਾ ਚਾਹੁੰਦੀ ਸੀ ਵੀ ਬਲਦੇਵ ਸਿੰਘ ਸਿਰਸਾ ਜੀ ਨਾਮ ਬਚਨ ਤੇ ਉਹ ਇਸ ਕਰਕੇ ਕੀਤਾ ਗਿਆ ਤੇ ਅਸੀਂ ਇਸ ਦੀ ਉੱਚ ਚਤਰੀਆ ਜਾਂਚ ਚਾਹੁੰਦੇ ਹਾਂ ਕਿਉਂਕਿ ਸਿਹਤ ਮੰਤਰੀ ਪੰਜਾਬ ਉਹ ਵੀ ਪਤਾ ਲੈ ਕੇ ਗਿਆ ਜਦ ਸਰਕਾਰ ਵੀ ਪਤਾ ਲੈ ਕੇ ਗਈ ਤੇ ਅਸੀਂ ਸਰਕਾਰ ਤੇ ਵੀ ਸਵਾਲ ਚੁੱਕਦੇ ਆ ਤੇ ਗਰੀਸਾਨੀ ਤੇ ਉਹਦੇ ਨਾਲ ਕੌਣ ਹੋਰ ਮਿਲਿਆ ਹੋਇਆ ਇਹ ਜਿਹੜਾ ਹੈ ਪਤਾ ਲਾਉਣ ਦੀ ਗੱਲ ਹੈ ਕਿਉਂਕਿ ਡਾਕਟਰਾਂ ਦਾ ਕੋਈ ਕਸੂਰ ਨਹੀਂ ਜਿਹੜੇ ਵੀ ਡਾਕਟਰ ਉਥੇ ਕਾਰਡੀਓਲੋਜਿਸ ਸੀ ਉਹਨਾਂ ਦਾ ਕੋਈ ਦਿੱਕਤ ਨਹੀਂ ਲੇਕਿਨ ਗਰੀਸਾਨੀ ਨਹੀਂ ਚਾਹੁੰਦਾ ਸੀ ਵੀ ਉਹਨਾਂ ਸਟੰਟ ਪਾਇਆ ਜਾਣਾ ਉਹਦੀ ਮਨਸ਼ਾ ਕੀ ਸੀ ਉਸ ਮਨਸ਼ਾ ਤੇ ਜ਼ਰੂਰ ਸਵਾਲ ਖੜਾ ਹੁੰਦਾ ਤੇ ਅਸੀਂ ਉਸ ਵਾਹਿਗੁਰੂ ਅੱਗੇ ਜਿਹੜਾ ਸ਼ੁਕਰਾਨਾ ਕਰਦੇ ਹਾਂ ਉਸ ਵਾਹਿਗੁਰੂ ਦਾ ਵੀ ਸਮਾ ਰਹਿੰਦਾ ਅਸੀਂ ਇਹਨਾਂ ਤੋਂ ਲੈ ਗਏ ਤੇ ਰਾਮਦਾਸ ਮੈਡੀਕਲ ਕਾਲਜ ਦੇ ਵਿੱਚ ਵੱਲਾ ਦੇ ਵਿੱਚ ਅੰਮ੍ਰਿਤਸਰ ਵਿੱਚ ਜਿਹੜਾ ਗੁਰਦੁਆਰਾ ਪੰਧ ਕਮੇਟੀ ਦਾ ਸ਼੍ਰੋਮਣੀ ਗੁਰਦੁਆਰਾ ਪੰਧ ਕਮੇਟੀ ਦਾ ਹਸਪਤਾਲ ਆ ਉਸ ਦੇ ਵਿੱਚ ਉਹਨਾਂ ਦਾ ਇਲਾਜ ਕਰਾਇਆ ਤੈਨੂੰ ਸਟੈਂਟ ਪਾ ਗਏ ਨੇ ਉਹ ਕੁਸ਼ਲ ਮੰਗਲ ਨੇ ਸਾਰਿਆਂ ਦੀਆਂ ਅਰਦਾਸਾਂ ਸਦਕਾ ਉਸ ਵਾਹਿਗੁਰੂ ਦੇ ਜਿਹੜੀ ਓਟ ਸਦਕਾ ਬਲਦੇਵ ਸਿੰਘ ਸਰਚਾ ਜੀ ਹੁਣ ਬਿਲਕੁਲ ਠੀਕ ਨੇ ਤਿੰਨ ਉਹਨਾਂ ਦੇ ਸਟੈਂਟ ਪਾ ਚੁੱਕੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ